ਸਾਲਾਂ ਬੱਧੀ ਹੋ ਗਏ, ਜੀਵਨ ਅੰਦਰ ਕੋਈ ਤਬਦੀਲੀ ਨਹੀਂ ਆਈ। ਜਿੱਥੇ ਵੀਹ ਸਾਲ ਪਹਿਲਾਂ ਖੜੇ ਸਾਂ, ਅੱਜ ਵੀ ਉੱਥੇ ਹੀ ਖੜੇ ਹਾਂ। ਭਾਵੇਂ ਉਹ ਅਧਿਆਤਮ ਦਾ ਮਾਰਗ ਹੋਵੇ, ਸੰਸਾਰਕ ਮਾਰਗ ਹੋਵੇ, ਪਰਿਵਾਰਕ ਤੌਰ ਤੇ ਸਾਡੇ ਆਪਸੀ ਸੰਬੰਧ ਹੋਣ ਜਾਂ ਸਮਾਜਿਕ ਤੌਰ ਤੇ ਸਾਡਾ ਵਰਤਾਰਾ ਹੋਵੇ। ਇਹਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਸਾਡੀ ਸਰੋਤ ਦਾ ਪੱਧਰ ਕੋਈ ਬਹੁਤਾ ਚੰਗਾ ਨਹੀਂ, ਸਾਨੂੰ ਸੁਣਨਾ ਨਹੀਂ ਆਇਆ, ਅਸੀਂ ਚੰਗੇ ਲਿਸਨਰ ਨਹੀਂ ਬਣ ਸਕੇ। ਅੱਜ ਬਹੁਤ ਵੱਡੀ ਵੱਡੀ ਕੰਪਨੀਆਂ ਆਪਣੇ ਵਰਕਰਸ ਦੇ ਉੱਤੇ ਜ਼ੋਰ ਪਾ ਰਹੀਆਂ ਨੇ, ਜਿਹੜੇ ਉਹਨਾਂ ਦੇ EMPLOYEE ਨੇ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਆਪਣੇ ਸੁਣਨ ਦੀ ਸਕਿੱਲ ਨੂੰ ਵਧਾਓ, ਚੰਗੇ ਸਰੋਤੇ ਬਣੋ, ਤਾਂ ਕਿ ਤੁਸੀਂ ਕਸਟਮਰ ਦੀ ਡਿਮਾਂਡ ਨੂੰ ਚੰਗੀ ਤਰ੍ਹਾਂ ਸੁਣ ਸਕੋ ਔਰ ਉਹਦੀ ਜਿਹੜੀ ਵੀ ਕੰਪਲੇਂਟ ਹੈ ਉਸ ਨੂੰ ਚੰਗੀ ਤਰ੍ਹਾਂ ਸੁਣ ਕੇ ਉਸ ਨੂੰ ਚੰਗੀ ਤਰ੍ਹਾਂ ਹੈਂਡਲ ਕਰ ਸਕੋ, ਉਸ ਨੂੰ ਚੰਗੀ ਤਰ੍ਹਾਂ ਉਹਦਾ ਨਿਵਾਰਨ ਕਰ ਸਕੋ। ਜਦੋਂ ਅਸੀਂ ਅਧਿਆਤਮ ਮਾਰਗ ਦੇ ਅੰਦਰ ਦੇਖਦੇ ਹਾਂ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚਾਰ ਪੌੜੀਆਂ ਦਿੱਤੀਆਂ ਸੀ ਸਾਨੂੰ ਸੁਣਨ ਦੇ ਵਾਸਤੇ। ਚਾਰ ਪੌੜੀਆਂ ਜਪਜੀ ਸਾਹਿਬ ਜੀ ਦੇ ਅੰਦਰ ਸੁਣਨ ਦੇ ਵਾਸਤੇ ਕਿ ਜੇ ਤੂੰ ਚੰਗਾ ਸੁਣੇਗਾ ਤੇ ਤੇਰੇ ਜੀਵਨ ਦੇ ਅੰਦਰ ਆ ਸਾਰੇ ਗੁਣ ਆ ਸਕਦੇ ਨੇ। ਤੈਨੂੰ ਆਪਣੇ ਤਨ ਦੇ ਭੇਦ ਬਾਬਤ ਪਤਾ ਲੱਗ ਸਕਦਾ ਹੈ, ਸ਼ਾਸਤਰਾਂ, ਸਿਮਰਤੀਆਂ, ਵੇਦਾਂ ਜਾਂ ਧਰਮ ਗ੍ਰੰਥਾਂ ਦਾ ਗਿਆਨ ਹੋ ਸਕਦਾ ਹੈ, ਤੇਰੇ ਜੀਵਨ ਅੰਦਰ ਸਤ ਸੰਤੋਖ ਆ ਸਕਦਾ ਹੈ, ਜਾਂ ਇਉਂ ਕਹਿ ਲਓ ਕਿ ਜਿੰਨੇ ਵੀ ਰੱਬੀ ਗੁਣ ਨੇ ਉਹ ਸਾਰੇ ਹੀ ਕੇਵਲ ਸੁਣਨ ਦੇ ਨਾਲ ਹੀ ਜੀਵਨ ਦੇ ਅੰਦਰ ਆ ਸਕਦੇ ਨੇ ਔਰ ਤੇਰੀਆਂ ਸਾਰੇ ਹੀ ਦੁੱਖਾਂ ਕਲੇਸ਼ਾਂ ਦਾ ਨਾਸ ਸੁਣਨ ਦੇ ਨਾਲ ਹੋ ਸਕਦਾ ਹੈ। ਰੋਜ਼ਾਨਾ ਹੀ ਪੜ੍ਹਦੇ ਹਾਂ, ਸੁਣੈ ਦੂਖ ਪਾਪ ਕਾ ਨਾਸ। ਸੁਣਨ ਦੇ ਨਾਲ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ ਔਰ ਉਹਨਾਂ ਭਗਤਾਂ ਦੇ ਜੀਵਨ ਦੇ ਅੰਦਰ ਸਦਾ ਵਿਗਾਸਤਾ ਯਾਨੀ ਕਿ ਸਦਾ ਹੀ ਆਨੰਦ ਰਹਿੰਦਾ ਹੈ। ਪਰ ਜੇ ਅੱਜ ਸਾਡੇ ਜੀਵਨ ਦੇ ਅੰਦਰ ਆਨੰਦ ਨਹੀਂ, ਇਹਦਾ ਭਾਵ ਇਹ ਹੈ ਕਿ ਅਸੀਂ ਚੰਗੇ ਸਰੋਤੇ ਨਹੀਂ ਬਣ ਸਕੇ, ਚੰਗੇ ਲਿਸਨਰ ਨਹੀਂ ਬਣ ਸਕੇ। ਹੋਰ ਵੀ ਦੁਨਿਆਵੀ ਤੌਰ ਦੇ ਉੱਤੇ ਇਹਦੇ ਬੜੇ ਲਾਭ ਨੇ ਔਰ ਸਾਨੂੰ ਤੇ ਪਹਿਲਾਂ ਗੁਰੂ ਸਾਹਿਬ ਨੇ ਸਿਖਾਈ ਇਹ ਬਾਤ ਹੈ ਕਿ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਪਹਿਲਾਂ ਤੂੰ ਚੰਗਾ ਸਰੋਤਾ ਬਣ, ਤਾਂ ਹੀ ਤੇਰੇ ਅੰਦਰ ਕੁਝ ਚੰਗੇ ਬੋਲਣ ਦੀ, ਚੰਗੇ ਕਹਿਣ ਦੀ ਤੋਫੀਕੀਅਤ ਰੱਬ ਦੇ ਸਕਦਾ ਹੈ। ਜੇ ਚੰਗਾ ਸੁਣੇਗਾ ਨਹੀਂ ਤੇ ਚੰਗਾ ਬੋਲ ਵੀ ਨਹੀਂ ਸਕਦਾ। ਇਹੀ ਕਾਰਨ ਹੈ ਕਿ ਜੋ ਕੁਝ ਸਰੋਤ ਦਾ ਪੱਧਰ ਅਸੀਂ ਆਲੇ ਦੁਆਲੇ ਤੋਂ ਸੁਣਦੇ ਹਾਂ, ਜੇ ਬੱਚਾ ਕੋਈ ਗਾਲ ਕੱਢ ਰਿਹਾ ਹੈ ਘਰ ਦੇ ਅੰਦਰ, ਉਹਦੇ ਕੰਨਾਂ ਦੇ ਅੰਦਰ ਉਹ ਗਾਲ ਪਈ ਤਾਂ ਜੋ ਉਹਦੀ ਜ਼ੁਬਾਨ ਤੇ ਆ ਗਈ, ਕਿਉਂਕਿ ਪਹਿਲਾਂ ਉਹਨੇ ਸੁਣਿਆ। ਜੋ ਮਾਪੇ ਬੋਲਦੇ ਨੇ ਉਹੀ ਅੱਗੇ ਬੱਚਾ ਬੋਲ ਰਿਹਾ ਹੈ, ਜਾਂ ਜੋ ਸਾਡੀ ਅੱਜ ਬੋਲੀ ਹੈ, ਜੋ ਸਾਡੀ ਟੋਨ ਹੈ, ਜੋ ਸਾਡਾ ਬੋਲਣ ਦਾ ਲਹਿਜ਼ਾ ਹੈ, ਇਹ ਸਾਨੂੰ ਆਪਣੇ ਪੇਰੈਂਟਸ, ਆਪਣੇ ਮਾਪਿਆਂ ਔਰ ਆਪਣੇ ਸਮਾਜ ਤੋਂ ਮਿਲਿਆ। ਇਸੇ ਲਈ ਗੁਰਦੇਵ ਪਾਤਸ਼ਾਹ ਸਾਨੂੰ ਕਹਿੰਦੇ ਨੇ ਕਿ ਜਦੋਂ ਬੋਲਣ ਦੀ ਲੋੜ ਹੈ ਉਸ ਵੇਲੇ ਬੋਲ, ਔਰ ਉਹ ਇੱਕ ਚੰਗਾ ਸਰੋਤਾ ਬਣ ਕੇ ਕੇਵਲ ਉਸ ਨੂੰ ਸੁਣਨ ਦਾ ਸੁਣਨ ਦੀ ਜਾਚ ਸਿੱਖ, ਸੁਣਨ ਦਾ ਯਤਨ ਕਰ। ਹੁਣ ਇਹਦਾ ਲਾਭ ਕੀ ਹੋਵੇਗਾ ਸਾਡੇ ਜੀਵਨ ਦੇ ਅੰਦਰ?
ਜਦੋਂ ਅਸੀਂ ਆਪਣੇ ਵੱਲ ਝਾਤ ਮਾਰਾਂਗੇ ਨਾ, ਹੁਣ ਕਈ ਮਰੀਜ਼ ਹੁੰਦੇ ਨੇ ਜਿਨ੍ਹਾਂ ਦਾ ਬੀਪੀ ਬੜਾ ਵੱਧ ਜਾਂਦਾ ਹੈ। ਇੱਕ ਰਿਸਰਚ ਆਈ ਹੈ ਪਿੱਛੇ ਜੇ ਕਿ ਜੇ ਚੰਗਾ ਸਰੋਤਾ ਹੋਵੇਗਾ ਔਰ ਕੋਈ ਚੰਗੀ ਚੀਜ਼ ਸੁਣੇਗਾ, ਕੋਈ ਸੱਚ ਦੀ ਬਾਤ ਸੁਣੇਗਾ, ਉਹਦੇ ਜੀਵਨ ਦੇ ਅੰਦਰ ਉਹਦਾ ਜਿਹੜਾ ਬੀਪੀ ਰੇਜ਼ ਹੁੰਦਾ ਹੈ, ਬੀਪੀ ਵੱਧਦਾ ਹੈ, ਉਹ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ। ਜਿਹੜੇ ਮਰੀਜ਼ ਆਪਣੇ ਘਰ ਦੇ ਜੀਆਂ ਦੇ ਨਾਲ ਚੰਗੀ ਗੱਲਬਾਤ ਕਰਦੇ ਨੇ, ਜਿਨ੍ਹਾਂ ਦੀ ਆਪਣੇ ਜੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ, ਉਹ ਮਰੀਜ਼ ਜ਼ਿਆਦਾਤਰ ਰਿਕਵਰ ਛੇਤੀ ਹੋ ਜਾਂਦੇ ਨੇ। ਇਹ ਵੀ ਰਿਸਰਚ ਦਾ ਇੱਕ ਪੁਆਇੰਟ ਹੈ। ਹੁਣ ਅਸੀਂ ਦੇਖਦੇ ਹਾਂ ਨਾ ਕਿ ਜਿਹੜੇ ਸਾਡੇ ਵੀਰ ਭੈਣ ਵਿਦੇਸ਼ਾਂ ਦੇ ਅੰਦਰ ਬੈਠੇ ਨੇ, ਉਹਨਾਂ ਦੇ ਅੰਦਰ ਇੱਕ ਤਾਂਘ ਹੁੰਦੀ ਹੈ ਕਿ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਦੀ ਆਵਾਜ਼ ਸੁਣੀਏ। ਘੰਟਾ ਬੱਧੀ, ਘੰਟਿਆਂ ਬੱਧੀ ਉਹ ਫੋਨ ਤੇ ਗੱਲਬਾਤ ਕਰਦੇ ਨੇ, ਅੱਕਦੇ ਨਹੀਂ, ਥੱਕਦੇ ਨਹੀਂ, ਲੇਕਿਨ ਉਹਨਾਂ ਦੇ ਕੰਨਾਂ 'ਚ ਜਦੋਂ ਆਪਣੇ ਕਿਸੇ ਜੀਅ ਦੀ ਆਵਾਜ਼ ਪੈਂਦੀ ਹੈ, ਉਹਨਾਂ ਦੇ ਜੀਵਨ ਦੇ ਅੰਦਰ ਧਰਵਾਸ ਆਉਂਦਾ ਹੈ, ਜੀਵਨ ਵਿੱਚੋਂ ਕਾਹਲਾਪਨ ਖਤਮ ਹੋ ਜਾਂਦਾ ਹੈ। ਸੋ ਸਾਡੇ ਸਰੀਰਕ ਤਲ ਦੇ ਉੱਤੇ ਇਹ ਸੁਣਨ ਦੀ ਜਿਹੜੀ ਜਾਂਚ ਹੈ, ਜਿਹੜੀ ਸਾਡੀ ਲਿਸਨਿੰਗ ਸਕਿੱਲ ਹੈ, ਜੇ ਅਸੀਂ ਇਹਨੂੰ ਚੰਗਾ ਕਰਾਂਗੇ, ਇਹ ਸਾਡੇ ਸਰੀਰਕ ਤੌਰ ਦੇ ਉੱਤੇ ਸਾਨੂੰ ਲਾਹੇਵੰਦ ਹੋਵੇਗੀ। ਰਿਲੇਸ਼ਨਸ਼ਿਪ ਦੇ ਤੌਰ ਦੇ ਉੱਤੇ ਸਾਡੇ ਉਸ ਰਿਸ਼ਤੇਦਾਰੀ ਦੇ ਅੰਦਰ, ਸਾਡੇ ਉਸ ਆਪਸੀ ਸੰਬੰਧਾਂ ਦੇ ਅੰਦਰ ਮਿਠਾਸ ਆਉਂਦੀ ਹੈ ਜੇ ਅਸੀਂ ਚੰਗੇ ਸਰੋਤੇ ਬਣਾਂਗੇ, ਜੇ ਅਸੀਂ ਆਪਣੇ ਮਾਤਾ ਪਿਤਾ ਦੀ ਬਾਤ ਸੁਣਾਂਗੇ, ਜੇ ਅਸੀਂ ਆਪਣੇ ਭੈਣ ਭਰਾ ਦੀ ਗੱਲ ਸੁਣਾਂਗੇ, ਜੇ ਇੱਕ ਪਤੀ ਪਤਨੀ ਆਪਸ ਦੇ ਅੰਦਰ ਇੱਕ ਦੂਜੇ ਦੀ ਗੱਲ ਚੰਗੀ ਤਰ੍ਹਾਂ ਸੁਣਨਾ ਸ਼ੁਰੂ ਕਰ ਦੇਣਗੇ ਤੇ ਉਹਨਾਂ ਦੇ ਜਿਹੜੇ ਆਪਸੀ ਸੰਬੰਧ ਨੇ ਉਹ ਸੁਧਰਨੇ ਸ਼ੁਰੂ ਹੋ ਜਾਂਦੇ ਨੇ। ਰਿਲੇਸ਼ਨਸ਼ਿਪ ਦੇ ਅੰਦਰ ਇਹਦਾ ਲਾਭ ਮਿਲਦਾ ਹੈ। ਸਮਾਜਿਕ ਤੌਰ ਤੇ ਜਦੋਂ ਅਸੀਂ ਵੱਡੀ ਵੱਡੀ ਕੰਪਨੀਆਂ ਦੇ ਅੰਦਰ ਦੇਖਦੇ ਹਾਂ, ਉਹਨਾਂ ਦੇ ਅੰਦਰ ਜਿਹੜਾ ਚੰਗਾ ਵਰਕਰ ਚੰਗਾ ਸਰੋਤਾ ਬਣ ਜਾਂਦਾ ਹੈ ਤੇ ਆਪਣੇ ਬੌਸ ਦੀ ਜਾਂ ਆਪਣੇ ਵੱਡੇ ਜਿਹੜੇ ਅਹੁਦਿਆਂ ਤੇ ਬੈਠੇ ਨੇ, ਜਿਹੜੇ ਗਿਆਨਵਾਨ ਲੋਕ ਨੇ, ਉਹਨਾਂ ਨੂੰ ਸੁਣਨਾ ਸ਼ੁਰੂ ਕਰ ਦਿੰਦਾ ਹੈ, ਉਹਦਾ ਸਕਿੱਲ ਵੱਧ ਜਾਂਦਾ ਹੈ। ਉਹਦੇ ਅੰਦਰ ਇੱਕ ਉਹਦੇ ਅੰਦਰ ਇੱਕ ਕੰਮ ਕਰਨ ਦੇ ਅੰਦਰ ਇੱਕ ਨਵਾਂ ਜਨੂਨ ਪੈਦਾ ਹੋ ਜਾਂਦਾ ਹੈ। ਸੋ ਇੱਕ ਚੰਗਾ ਸਰੋਤਾ ਬਣਨ ਦੇ ਬਹੁਤਾਇਤ ਰੂਪ ਦੇ ਅੰਦਰ ਲਾਭ ਨੇ ਔਰ ਗੁਰਬਾਣੀ ਸਾਨੂੰ ਵਾਰ-ਵਾਰ ਇਹੀ ਤਾਕੀਦ ਕਰਦੀ ਹੈ ਕਿ ਜੇ ਤੂੰ ਚੰਗਾ ਸਰੋਤਾ ਬਣ ਗਿਆ, ਤੇਰੇ ਜੀਵਨ ਦੇ ਅੰਦਰ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇੱਕ ਸ਼ਬਦ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸੁਣਿਆ, ਤਬਦੀਲ ਹੋ ਗਏ। ਇੱਕ ਸ਼ਬਦ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੰਨਾਂ ਵਿੱਚ ਪਿਆ, ਉਹਨਾਂ ਦਾ ਜੀਵਨ ਬਦਲ ਗਿਆ। ਅਸੀਂ ਲਗਾਤਾਰਤਾ ਦੇ ਨਾਲ ਬਾਣੀ ਸੁਣ ਰਹੇ ਹਾਂ, ਮੀਡੀਆ ਦੇ ਰਾਹੀਂ ਰੋਜ਼ਾਨਾ ਕੀਰਤਨ ਸੁਣਦੇ ਹਾਂ, ਕਥਾ ਵਿਚਾਰਾਂ ਸੁਣਦੇ ਹਾਂ, ਪਰ ਜੀਵਨ ਦੇ ਅੰਦਰ ਕੋਈ ਤਬਦੀਲੀ ਨਹੀਂ ਆ ਰਹੀ। ਇਹਦਾ ਸਿੱਧਾ ਸਿੱਧਾ ਇੱਕ ਭਾਵ ਹੈ ਕਿ ਅਸੀਂ ਸੁਣ ਰਹੇ ਹਾਂ, ਲਿਸਨਿੰਗ ਸਾਡੀ ਹੈ, ਪਰ ਅਸੀਂ ਉਸ ਨੂੰ ਹੀਅਰਿੰਗ ਤੱਕ ਸੀਮਤ ਕਰ ਦਿੱਤਾ। ਇਹਦਾ ਭਾਵ ਕਿ ਅਸੀਂ ਸੁਣਦੇ ਜ਼ਰੂਰ ਹਾਂ, ਪਰ ਇੱਕ ਕੰਨ ਤੋਂ ਸੁਣਿਆ ਔਰ ਦੂਜੇ ਕੰਨ ਤੋਂ ਬਾਹਰ ਕੱਢ ਦਿੱਤਾ।
ਜਦੋਂ ਅਸੀਂ ਚੰਗੇ ਸਰੋਤੇ ਬਣ ਜਾਵਾਂਗੇ, ਜੋ ਕੁਝ ਅਸੀਂ ਸੁਣਿਆ ਉਸ ਨੂੰ ਆਪਣੇ ਜੀਵਨ ਦੇ ਅੰਦਰ ਆਤਮਸਾਤ ਕਰਨ ਦਾ ਕਰਨ ਦਾ ਯਤਨ ਕਰਾਂਗੇ। ਗੁਰੂ ਸਾਹਿਬ ਬਾਣੀ ਦੇ ਅੰਦਰ ਬਚਨ ਕਰਦੇ ਨੇ ਕਿ ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਇਆ ਹਰ ਸੋਏ। ਕੇਵਲ ਮਾਤਰ ਸੁਣਨਾ ਨਹੀਂ, ਚੰਗਾ ਸਰੋਤਾ ਉਹ ਹੈ ਜਿਹੜਾ ਚੰਗੀ ਗੱਲ ਨੂੰ ਸੁਣ ਕੇ ਆਪਣੇ ਜੀਵਨ ਅੰਦਰ ਧਾਰਨ ਕਰ ਲੈਂਦਾ ਹੈ, ਮੰਨ ਲੈਂਦਾ ਹੈ। ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਇਆ ਹਰ ਸੋਏ, ਅਨਦਿਨ ਭਗਤੀ ਰਤਿਆਂ ਮਨ ਤਨ ਨਿਰਮਲ ਹੋਏ। ਉਹਦਾ ਮਨ ਔਰ ਉਹਦਾ ਤਨ ਦੋਨੋਂ ਹੀ ਨਿਰਮਲ ਹੋ ਜਾਂਦੇ ਨੇ। ਫਿਰ ਜਿਹੜਾ ਸ਼ਬਦ ਨੂੰ ਸਹੀ ਢੰਗ ਦੇ ਨਾਲ ਸੁਣਨ ਦੀ ਜਾਚ ਆਪਣੇ ਜੀਵਨ ਦੇ ਅੰਦਰ ਲੈ ਆਉਂਦਾ ਹੈ। ਸੋ ਇਸ ਕਰਕੇ ਜੇ ਅਸੀਂ ਗੁਰਬਾਣੀ ਨੂੰ ਸਹੀ ਢੰਗ ਦੇ ਨਾਲ ਸਰੋਤ ਕਰਾਂਗੇ, ਸਹੀ ਢੰਗ ਦੇ ਨਾਲ ਸੁਣਾਂਗੇ, ਤੇ ਸਾਡੇ ਜੀਵਨ ਦੇ ਅੰਦਰ ਆ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਾਡੇ ਉਸ ਅਧਿਆਤਮ ਮਾਰਗ ਦੇ ਅੰਦਰ ਅਸੀਂ ਰੱਬੀ ਰਾਹ ਦੇ ਉੱਤੇ ਤੁਰ ਸਕਦੇ ਹਾਂ ਔਰ ਦੁੱਖਾਂ ਪਾਪਾਂ ਦਾ ਨਾਸ ਕਰ ਸਕਦੇ ਹਾਂ। ਰਿਲੇਸ਼ਨਸ਼ਿਪ ਨੂੰ ਅਸੀਂ ਹੋਰ ਮਜ਼ਬੂਤ ਕਰ ਸਕਦੇ ਹਾਂ ਇੱਕ ਦੂਜੇ ਦੀ ਗੱਲਬਾਤ ਸੁਣ ਕੇ। ਆਪਣੇ ਕੰਮਕਾਰ ਦੇ ਅੰਦਰ ਜਾਂ ਸਟੂਡੈਂਟ ਲਾਈਫ ਦੇ ਅੰਦਰ ਵੀ ਅਸੀਂ ਇਸ ਤੋਂ ਲਾਭ ਲੈ ਸਕਦੇ ਹਾਂ ਔਰ ਮਾਨਸਿਕ ਤੌਰ ਦੇ ਉੱਤੇ ਵੀ ਅਸੀਂ ਸਕੂਨ ਹਾਸਲ ਕਰ ਸਕਦੇ ਹਾਂ ਜੇ ਅਸੀਂ ਚੰਗੇ ਸਰੋਤੇ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।